ਇਸ ਜ਼ਿਲ੍ਹੇ ਦਾ ਮੈਂਬਰਸ਼ਿਪ અભિયાન ਸ਼ੁਰੂ ਕਰਨ ਲਈ ਹਰ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਇਸੇ ਐਮਸੀ 11:00 ਔਰ 12:00 ਵਜੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ। 2 ਤਰੀਕ ਨੂੰ ਨਰਿੰਦਰ ਮੋਦੀ ਜੀ ਨੇ ਇਹ અભિયાન ਦੀ ਸ਼ੁਰੂਆਤ ਕੀਤੀ। 3 ਤਰੀਕ ਕੱਲ ਅਸੀਂ ਪੰਜਾਬ ਦੀ ਸ਼ੁਰੂਆਤ ਜਿਹੜੀ ਹੈ ਚੰਡੀਗੜ੍ਹ ਆਫਿਸ ਤੋਂ ਕੀਤੀ। ਅੱਜ 35 ਜ਼ਿਲ੍ਹਿਆਂ ਦੇ ਵਿੱਚ ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੇ ਮਾਧਿਅਮ ਦੇ ਨਾਲ ਅਸੀਂ ਸਾਰੇ ਥਿਲਿਆ ਦੇ ਵਿੱਚ ਅਜੇ ਅਭਿਆਨ ਜਿਹੜਾ ਹੈ ਸ਼ੁਰੂ ਜਿਹੜਾ ਵੈ ਕੀਤਾ ਵੈ ਉਹਨੇ 2014 ਦੇ ਵਿੱਚ ਅਮੀ ਸ਼ਾਹ ਜੀ ਨੇ ਜਦੋਂ ਡਿਜੀਟਲਾਈਜੇਸ਼ਨ ਦੇ ਵਿੱਚ ਕੀਤਾ ਸੀਗਾ ਤੇ ਉਦੋਂ ਸਾਡੀ ਜਿਹੜੀ ਪਾਰਟੀ ਨੇ 2014 ਤੋਂ 2015 ਦੇ ਵਿੱਚ 11 ਕਰੋੜ ਮੈਂਬਰ ਬਣਾ ਕੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ ਉਸ ਤੋਂ ਬਾਅਦ 2019 ਦੇ ਵਿੱਚ 7 ਕਰੋੜ ਮੈਂਬਰ ਬਣਿਆ ਤੇ ਪਾਰਟੀ ਜਿਹੜੀ ਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਵਾਂਕੇ 18 ਕਰੋੜ ਦੇ ਸਦਸੇ ਜਿਹੜੇ ਆ ਪਰਿਵਾਰ ਦੇ ਸਸੇ ਬਣੇ। ਕਿਉਂਕਿ ਪਾਰਟੀ ਸਾਡੀ ਲੋਕਤੰਤਰੀ ਪਾਰਟੀ ਹੈ ਇਹਦੇ ਵਿੱਚ ਚੋਣਾਂ ਦੀ ਪ੍ਰਕਿਰਿਆ ਚੱਲਦੀ ਹੈ 6 ਸਾਲ ਲਈ ਅਸੀਂ ਮੈਂਬਰ ਬੰਦੇ ਆ ਔਰ 6 ਸਾਲ ਤੋਂ ਬਾਅਦ ਇਹ ਮੈਂਬਰਸ਼ਿਪ ਜਿਹੜੀ ਹੈ ਦੁਬਾਰਾ ਜਿਹੜੀ ਹੈ ਮੈਂਬਰਸ਼ਿਪ ਅਪਿਆ ਇਹ ਜਿਹੜਾ ਮੈਂਬਰ ਜਿਹੜਾ ਪੁਰਾਣਾ ਮੈਂਬਰ ਹੈ ਉਹ ਸਮਾਪਤ ਹੋ ਜਾਂਦਾ ਔਰ ਨਵੇਂ ਸੀਰੇ ਤੋਂ ਮੈਂਬਰਸ਼ਿਪ ਜਿਹੜੀ ਹੈ ਸ਼ੁਰੂ ਹੋ ਜਾਂਦੀ। ਉਸੇ ਤਹਿਤ ਜਿਹੜੀ ਹੈ ਦੋ ਤਰੀਕ ਨੂੰ ਨરેન્દ્ર ਮੋਦੀ ਜੀ ਨੇ ਇਹ ਅਭਿਆਨ ਜਿਹੜਾ ਜਦੋਂ ਸਦਸੇ ਦਾ ਨਨ ਆਪਣੇ ਆਪਣੇ ਲੱਡਾ ਜੀ ਨੇ ਸ਼ੁਰੂਆਤ ਕਰਾਈ ਔਰ ਉੱਥੋਂ ਸਦਸਿਆਂ ਬਿਆਨ ਜਿਹੜਾ ਸ਼ੁਰੂ ਹੋਇਆ ਕਿ ਸਾਡਾ ਜਿਹੜਾ ਪੰਜਾਬ ਦਾ ਟੀਚਾ ਕਿਉਂਕਿ ਅਸੀਂ 200 ਪਰ ਬੂਥ ਦਾ ਟੀਚਾ ਲੈ ਕੇ ਚੱਲ ਰਹੇ ਆ ਔਰ 24538 ਬੂਥ ਨੇ ਪੰਜਾਬ ਦੇ ਵਿੱਚ ਕਿ ਅਸੀਂ 50 ਲੱਖ ਦਾ ਟੀਚਾ ਜਿਹੜਾ ਵੈ ਅਸੀਂ ਇਹ ਲੈ ਕੇ ਕਰ ਅਕਰਤਾ ਦੇ ਮadhyam ਨਾਲ ਸਮਾਜ ਦੇ ਮਾਧਿਅਮ ਨਾਲ ਕਿਉਂਕਿ ਅੱਜ ਸਮਾਜ ਜਿਹੜਾ ਵੈ ਸਾਰਾ ਨਰਿੰਦਰ ਮੋਦੀ ਜੀ ਨੂੰ ਇੱਕ ਹੀ ਤਰੀਕੇ ਦੇਖ ਰਿਹਾ ਕਿ ਅਗਰ ਦੇਸ਼ ਦੀ ਕੋਈ ਤਰੱਕੀ ਹੋਵੇ ਦੇਸ਼ ਲਈ ਕੋਈ ਕੰਮ ਕਰ ਸਕਦਾ ਵੈ ਉਹ ਇਕਲਾ ਇੱਕੋ ਸ਼ਖਸ ਹੈ ਉਹ ਨਰਿੰਦਰ ਮੋਦੀ ਜੀ। ਉਹ ਅੱਜ ਅਸੀਂ ਇਸ ਪਰਵ ਨੂੰ ਚਲਾਂਦੇ ਸਾਨੂੰ ਵੀ ਗਰਮ ਮਹਿਸੂਸ ਹੁੰਦਾ ਕਿ ਸ਼ਾਂਤ ਦਾ ਅੰਕੜਾ ਆ ਜਾਏਗਾ ਤੁਹਾਡੇ ਸਾਹਮਣੇ ਅੰਕੜਾ ਪ੍ਰਤਾਕੀ ਵੀ ਹੋ ਜਾਏਗਾ ਕਿ ਅੰਕੜਾ ਜਿਹੜਾ ਚੱਲ ਰਿਹਾ ਵੈ ਕੀ ਕਿੰਨਾ ਅੰਕੜਾ ਜਿਹੜਾ ਸਾਡਾ ਵੈ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਪਾਰ ਹੁੰਦਾ ਹੈ। ਔਰ ਪਿਛਲੇ ਵਾਰ ਪੰਜਾਬ ਦੇ ਵਿੱਚ 23 ਲੱਖ ਮੈਂਬਰ ਬਣਿਆ ਸੀਗਾ ਤੇ 6 ਲੱਖ 5 ਲੱਖ ਮੈਂ 594 ਹਜ਼ਾਰ ਮੈਂਬਰ ਜਿਹੜਾ ਬੈ 29 ਬਣਿਆ ਸੀ ਟੋਟਲ 29 ਲੱਖ ਮੈਂਬਰ ਬਣਿਆ ਸੀ ਤੇ ਉਸ ਮੈਂਬਰ ਨੂੰ ਲੈਂਦੇ ਹੋਏ ਅੱਜ ਇਸ ਮੈਂਬਰ ਅਸੀਂ ਆਪhiyan ਨੂੰ ਇਸ ਤਰੀਕੇ ਨਾਲ ਸ਼ੁਰੂਆਤ ਕੀਤੀ ਹੈ ਕਿ ਸਾਡਾ ਟੀਚਾ ਜਿਹੜਾ ਵਾ 50 ਲੱਖ ਦਾ ਟੀਚਾ ਜਿਹੜਾ ਵਾ ਪੰਜਾਬ ਦਾ ਕਾਰਜਕਰਤਾ ਦੇ ਮਾਧਿਅਮ ਨਾਲ ਔਰ ਸਮਾਜ ਦੇ ਮਾਧਿਅਮ ਨਾਲ ਜਿਹੜੇ ਲੋਕ ਸਮਾਜ ਦੇ ਆਮ ਆਪਣੇ ਆਵਲੰਟਰੀ ਆ ਕੇ ਜੁੜ ਰਹੇ ਨੇ ਸਾਡੇ ਨਾਲ ਔਰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਕਿਉਂਕਿ ਪ੍ਰੈਸ ਇੱਕ ਐਸੀ ਨੀੜੀ ਹੰਦੀ ਹੈ ਕਿ ਜਿਹੜੀ ਜਨ ਜਨ ਤੱਕ ਜਿਹੜੀ ਹੈ ਆਵਾਜ਼ ਨੂੰ ਸਾਡੀ ਆਵਾਜ਼ ਨੂੰ ਹਮੇਸ਼ਾ ਜਨ ਜਨ ਤੱਕ ਪਹੁੰਚਾਉਂਦੀ ਹੈ ਔਰ ਉਹਨਾਂ ਦੇ ਮਾਧਿਅਮ ਨਾਲ ਹੀ ਅੱਜ ਅਸੀਂ ਪੰਜਾਬ ਦੇ ਵਿੱਚ ਜਿਹੜਾ ਟੀਚਾ ਹੈ ਉਹ ਲੈ ਕੇ ਜਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਭਿਆਨ ਇਸ ਤਰੀਕੇ ਨਾਲ ਚੱਲੇਗਾ ਇੱਕ ਤੇ 2 ਦੂਰੀਕ ਤੋਂ 25 ਤਰੀਕ ਤੱਕ ਦਾ ਇਹ ਅਭਿਆਨ ਹੈ ਪਹਿਲੇ ਪੜਾਅ ਦੇ ਵਿੱਚ 2 ਦੂਰੀਕ ਤੋਂ 25 ਤਰੀਕ ਤੱਕ ਚੱਲੇਗਾ ਦੂਜਾ ਪੜਾਅ 1 ਅਕਤੂਬਰ ਤੋਂ 15 ਅਕਤੂਬਰ ਤੱਕ ਦਾ ਦੂਜਾ ਪੜਾਅ ਹੈ